ਥੱਲੇ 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 ਕਰ, ਥੱਲੇ ਥੱਲੇ ਹੱਥ ਕਰ ਥੱਲੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਰਿਸ਼ਤੇਦਾਰਾਂ ਕੋਲ ਆਇਆ ਹੋਇਆ, ਕੁਝ ਨਾਲ ਵੀਡੀਓ ਬਣਾ ਹੋਈ ਤੇ ਕੁਝ ਨਾਲ ਨਹੀਂ ਵੀਡੀਓ ਬਣਾਈ ਹੋਈ, ਤੇ ਸਾਰੇ ਇੱਧਰ ਪਿੱਛੇ ਖੜੇ ਆ। ਲਓ ਭਾਈ, ਇੱਧਰ ਘਰ ਹੈ ਇਹਨਾਂ ਦਾ, ਬਹੁਤ ਸੋਹਣਾ ਘਰ ਹੈ। ਤੇ ਪਿੱਛੇ ਦੀ ਲੋਕੇਸ਼ਨ ਇੱਧਰ ਦੀ, ਇੱਧਰ ਅੱਛਾ ਇੱਧਰ ਤੇ ਸਤਵੰਤ ਭਾਜੀ, ਇੱਧਰ ਮਾਮਾ ਤੇ ਹਾਂਜੀ ਹਾਂਜੀ, ਇਹ ਵੀ ਭਤੀਜਾ।
ਇਹ ਜੀ ਮੇਰਾ ਭਤੀਜਾ। ਇਹ ਵੀ ਭਤੀਜਾ। ਹਾਂਜੀ, ਮੇਰੇ ਦੋਵੇਂ ਭਤੀਜੇ।
ਠੀਕ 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 ਠੀਕ। ਤੇ ਭਾਈ ਸਾਰਿਆਂ ਨੇ ਬਹੁਤ ਜ਼ਿਆਦਾ ਪ੍ਰੇਮ ਦਿੱਤਾ।
ਹਾਂਜੀ
ਤੇ ਚੱਲਦੇ ਆਂ ਤੇ ਨਾਲੇ ਸਾਰੇ ਘੁੰਮਣ, ਸਾਰੇ ਇਕੱਠੇ ਹੀ ਘੁੰਮਣਾ ਆਪਾਂ ਨੇ, ਤੇ ਨਾਲ ਦੀ ਨਾਲ ਫਿਰ ਆਪਾਂ ਵੀਡੀਓ ਬਣਾਈ ਜਾਂਦੇ ਆ।
ਹਾਂਜੀ।
ਇੱਧਰ ਇੱਕ, ਇੱਕ ਭਾਜੀ ਹੋਰ ਆ ਗਏ ਨੇ ਇੱਧਰ, ਤੇ ਇੱਧਰ ਸਾਡੇ ਘਰ ਦੇ ਖੜੇ ਨੇ, ਤੇ ਹੁਣ ਭਾਜੀ ਉਹਨਾਂ ਦੀ ਵਾਈਫ। ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਦਿਲ ਲੱਗ ਗਿਆ ਇੱਥੇ?
ਦਿਲ ਲੱਗਿਆ ਵਾ, ਤੁਸੀਂ ਸੁਣਾਓ ਕਿਵੇਂ ਲੱਗਿਆ ਤੁਹਾਨੂੰ?
ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਚਾਰੇ ਪਾਸੇ ਬਹੁਤ ਪੀਸਫੁਲ ਜਿਹੀ ਕੰਟਰੀ, ਐਨ ਸ਼ਾਂਤ। ਦੇਖੋ ਐਂ ਲੱਗਦਾ ਵੀ ਕੋਈ ਬੰਦਾ ਕੋਈ ਬਾਹਰ ਹੈ, ਕੋਈ ਇੱਥੇ ਕੋਈ ਰਹਿੰਦਾ, ਐਂ ਲੱਗਦਾ ਸਾਰੇ ਅੰਦਰ ਜੇ ਵੜੇ ਹੋਏ ਆ ਇਹ, ਨਾ ਕੋਈ ਬੱਚਾ ਕੋਈ ਬਾਹਰ ਕੋਈ ਹਲਚਲ ਹੈ ਉਹ ਨਹੀਂ ਹਾਲੀ ਕੋਈ।
ਹਾਂਜੀ ਹਾਂਜੀ। ਸ਼ਾਂਤੀ ਮਤਲਬ।
ਹਾਂ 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 ਹਾਂ। ਹੁਣ ਕਿਹੜਾ ਰਹਿ ਗਿਆ ਜੀ ਬੰਦਾ? ਆ ਗਏ ਸਾਰੇ? ਚਲੋ ਬੈਠੋ ਫਿਰ ਵਿੱਚ। ਹਾਂ ਬੈਠੋ ਬੈਠੋ, ਹੁਣ ਗੱਡੀ 'ਚ ਗੱਲਾਂ ਗੱਲਾਂ ਮਾਰਦੇ ਗੱਡੀ 'ਚ ਬੈਠ ਕੇ ਆਪਾਂ, ਨਹੀਂ ਤਾਂ ਗੱਲਾਂ ਤਾਂ ਮੁੱਕਣੀ ਨਾ। ਅੱਧਾ ਬਾਹਰ ਖੜੇ ਨੂੰ ਅੱਧਾ ਘੰਟਾ ਹੋ ਗਿਆ ਆਪਾਂ ਨੂੰ ਕਰਦੇ ਕਰਾਉਂਦਿਆਂ ਨੂੰ। ਭਲਾ
ਚਲ ਬੱਬੂ ਕਰ ਬੈਠੋ। ਚਲੋ ਚਲੋ ਹਾਂਜੀ ਚਲੋ।
ਮਾਮਾ ਮੈਨੂੰ ਅੱਗੇ ਬਿਠਾ ਦਿੰਦਾ, ਇਹ ਨਾ ਗੁੱਸਾ ਨਾ ਕਰਿਓ ਭਾਈ, ਕਹਿੰਦੇ ਅਹ, ਬੰਦਾ ਅੱਗੇ ਸੀਨੀਅਰ ਬੰਦਾ ਅੱਗੇ ਬੈਠਣਾ ਚਾਹੀਦਾ। ਮਾਮਾ ਕਹਿੰਦਾ ਵੀ ਤੂੰ ਅੱਗੇ ਤੇ ਵੀਡੀਓ ਵਧੀਆ ਬਣਾ ਲਈ, ਫਿਰ ਅੱਗੇ ਤੇ ਜਾਂ ਜਾਊਂਗਾ ਵਧੀਆ ਤੇਰਾ ਵਿਊ ਵਧੀਆ ਆ ਜਾਊਗੇ।
ਹਾਂ, ਨਾ ਨਾ ਨਾ, ਬ- ਇੱਕੇ ਗੱਲ ਹੈ।
ਮਾਮਾ ਗੁੱਸਾ ਨਾ ਕਰੀ, ਦੇਖ ਲੈ ਫਿਰ ਨਾ। ਹਾਂ ਅੱਛਾ, ਤੇ ਘਰ ਤੋਂ ਉੱਧਰ ਬੈਠ ਗਏ।
ਹਾਂ, ਨੋ ਪ੍ਰੋਬਲਮ।
ਗੱਡੀਆਂ ਕਾਲੀਆਂ ਰੱਖੀਆਂ ਭਾਈ ਸਤਵੰਤ ਭਾਜੀ ਉਹਨਾਂ ਨੇ। ਐ ਰੱਬਾ, ਸਾਰਿਆਂ ਨੇ ਕਾਲੀਆਂ ਕਾਲੀਆਂ ਗੱਡੀਆਂ ਹੋ ਗਈਆਂ। ਲਓ ਸਾਡੇ ਇੱਕ ਸਵਾਰੀ ਰਹਿ ਗਈ ਤੀ,
ਆ ਜਾ ਆ ਜਾ ਆ ਜਾ ਪੁੱਤ, ਆ ਜਾ।
ਆ ਜਾਓ ਭਾਈ
ਚਲ ਕਰ ਲੈਣ ਦੇ, ਗਾਹਾਂ ਨੂੰ ਕਰ ਲਾ ਤੇ ਬੱਬੂ ਨੂੰ ਕਰ ਦੇ ਮੂਹਰੇ।
ਗਾਹਾਂ ਨੂੰ ਕਰ ਲਾ। ਸ਼ੁਕਰ ਆ ਰੱਬ ਦਾ ਭਾਈ, ਕੋਈ ਤਾਂ ਬਾਹਰ ਨਿਕਲਿਆ।
ਬਿਲਕੁਲ ਬਿਲਕੁਲ, ਇਹ ਤਾਂ ਪਰਮਾਤਮਾ ਦਾ ਸ਼ੁਕਰ ਹੈ।
ਹਾਂ ਨਹੀਂ ਤਾਂ।
ਇਹ ਦੇਖ ਲਈ ਪ੍ਰੀਤ, ਇੱਥੋਂ ਚੱਲਦਾ ਤੁਹਾਡਾ, ਇੱਥੋਂ ਦੇਖ ਲਈ। ਸ਼ਾਪ ਤੇ ਕੋਈ ਸਮਾਨ।
ਲਓ ਜੀ ਅਸੀਂ ਹੁਣ ਖੜ ਕੇ ਇੱਕ ਐਨਰਜੀ ਡਰਿੰਕਾਂ ਲੈ ਲਈਏ, ਤੇ ਮਾਮੇ ਨੂੰ ਵਿੱਚ ਵਿੱਚ ਉਹ ਲਾ ਜਾਂਦੇ। ਆਜੋ ਮਾਮੇ, ਆਜੋ ਆਜੋ। ਸਾਡੇ ਥੋੜੇ ਬੰਦੇ ਨਾ ਕੋਈ ਸਮਾਨ ਭੁੱਲਿਆ ਜਿਹੜੇ ਸਾਡੀ ਦੂਜੀ ਗੱਡੀ ਤੋਂ ਘਰ ਨੂੰ ਗਏ ਆ, ਅਸੀਂ ਕਿ ਜਦ ਤੱਕ ਕੁਛ ਨਾ ਕੁਛ ਲੈ ਲਈਏ। ਭਾਈ ਕੀ ਲੈਣਾ ਭਾਈ? ਕੋਲਡ ਡਰਿੰਕਾਂ ਲੈਣੀ ਆ?
ਤੇ ਉਹ ਜਿਹੜੇ ਬੰਦੇ ਵਰਕਰ ਕੰਮ ਕਰਦੇ ਆ ਨਾ, ਉਹ ਜਿਹੜੇ ਵਰਕਰ
ਪੱਤਾ ਲੈ ਲਈ, ਨਾਲੇ ਪੱਤਾ ਵੀ ਲੈ ਲਈ, ਇੱਕ ਪੱਤਾ ਲੈ ਲਈ। ਉਹ ਪੁੱਤਰ।
ਜਿਹੜੇ ਵਰਕਰ ਕੰਮ ਕਰਦੇ ਆ, ਉਹਨਾਂ ਵਾਸਤੇ ਕੋਈ ਠੰਡੇ ਲੈਣੇ ਆ, ਤੇ ਉਹ ਥੋੜੀ ਗਰਮੀ ਜੀ ਆ, ਉਹ ਕੰਮ ਥੋੜਾ ਜਿਹਾ ਹਾਰਡ ਆ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਠੰਡ।
ਹਾਂਜੀ ਹਾਂਜੀ ਜੀ ਜੀ ਜੀ। ਹਾਂ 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 ਹਾਂ। ਤਾਂ ਇੱਕ ਨਾ ਸਾਡਾ ਦਾਗ ਪਿਆ ਹੋਇਆ ਆ, ਇਹਨੂੰ ਕਰੇ ਸਾਫ ਆ। ਲਿਆਓ ਤਾਂ ਥੋੜਾ ਕੱਪੜਾ ਜਿਹਾ ਕੋਈ। ਜਦੋਂ ਮੈਂ ਬਾਹਰ ਦਿਖਦਾ ਆ ਵਿੱਚ ਆ ਜਾਂਦਾ, ਮੈਂ ਕਿਹਾ ਵਿੱਚ ਨਾ ਵੀ ਆਹ ਸਾਫ ਜਿਹਾ ਕਰ ਜੇ, ਵਿੱਚ ਤੇ ਵੀਡੀਓ ਬਣਾਉਂਦੇ ਨਾ ਸਾਹਮਣੇ ਨੂੰ ਫਰੰਟ ਆਪਾਂ, ਫਿਰ ਦਾਗ ਆ ਜਾਂਦਾ ਵਿੱਚ ਇਹ। ਲਓ ਸਤਵੰਤ ਭਾਜੀ ਦੇਖਿਆ ਹੈ ਕੋਈ ਕੱਪੜਾ ਜਿਹਾ?
ਹਾਂਜੀ, ਬੱਤਾ ਆ ਗਿਆ ਇੱਧਰ ਦਾ ਬੱਤਾ, ਇੱਧਰ ਦਾ ਬੱਤਾ।
ਇਹ ਅੰਗਰੇਜ਼ਾਂ ਦਾ ਪੱਤਾ। ਹਾਂ, ਸਹੀ ਗੱਲ ਹੈ। ਇਹ ਗਰੀਬ ਇਹ ਗਰੀਬਾਂ ਦਾ ਬੱਤਾ, ਸਹੀ ਗੱਲ ਹੈ।
ਠੀਕ ਹੈ, ਚਲਿਏ। ਹਾਂ, ਸਾਡੇ ਲਈ ਬੱਤਾ। ਲਓ ਬਾਈ, ਨਿਊਜ਼ੀਲੈਂਡ ਦਾ ਪੱਤਾ।
ਪੱਤਾ ਵੀ ਮਿਲ ਜਾਂਦਾ। ਸਾਰੇ ਬੱਤੇ ਮਿਲਦੇ।
ਹਾਂ, ਲਓ ਜੀ, ਅਸੀਂ ਹੁਣ ਬਹੁਤ ਉਚਾਈ ਪਰ ਆਏ ਆ ਥੱਲੇ ਤੇ, ਤੇ ਗੱਡੀਆਂ ਦਾ ਬਹੁਤ ਜ਼ੋਰ ਲੱਗਾ, ਹਾਈਟ ਪਰ ਆ ਗਏ ਆ। ਪੂਰਾ ਇੱਥੋਂ ਸ਼ਹਿਰ ਦਿਖਦਾ ਤੇ ਸਾਰੇ ਖੜ ਕੇ ਆ ਕੇ ਦੇਖਦੇ ਆ। ਤੇ ਹੁਣ ਇੱਕ ਦੋ ਫੋਟੋਆਂ ਫੋਟੋਆਂ ਖਿੱਚਦੇ ਇੱਥੇ ਸਾਰੇ ਬੰਦੇ। ਇਹ ਮਾਊਂਟ ਵਿਊ ਆ ਇਹ।
ਨਹੀਂ ਨਹੀਂ, ਮੌੜ ਦੀ
ਹਾਂਜੀ,
ਮਾਊਂਟ ਉਹ ਸਾਹਮਣੇ ਪਹਾੜੀ ਆ,
ਮੌੜ ਦੀ ਪਹਾੜੀ ਉਹ ਆ ਜੀ।
ਉਹ ਜਿਹੜੇ ਮਾਊਂਟ ਸਾਹਮਣੇ ਆ।
ਉਹ ਪਹਾੜੀ ਮਾਊਂਟ ਵਾਲੀ ਜਿੱਥੇ ਆਪਾਂ ਕੱਲ੍ਹ ਸੀਗੇ।
ਅੱਛਾ,
ਤੇ ਆਹ ਇੱਧਰ ਮਤਲਬ ਸਾਰਾ ਟਰੰਗਾ ਟਰੂੰਗਾ।
ਆਪਾਂ
ਇੱਧਰ ਆ ਸਾਰਾ ਟਰੰਗਾ ਇੱਧਰ ਆ,
ਆਪਾਂ ਉਹ ਆਏ ਆ, ਉਹ ਜਿਹੜਾ
ਹਾਂ,
ਉਹ ਉੱਥੋਂ ਆਏ ਆਪਾਂ।
ਜਿਹੜਾ ਤੁਸੀਂ ਮਾਟਾਕਾਨਾ ਆਈਲੈਂਡ ਕਹਿੰਦੇ, ਉਹ ਕਹਾਂ ਹੈ? ਉਹ ਵਾਲਾ ਇੱਕ ਆਈਲੈਂਡ ਆ ਵਿੱਚ ਹੋਰ ਛੋਟਾ ਜਿਹਾ ਦਿਖਦਾ ਤੁਹਾਨੂੰ ਆ,
ਇੱਕ ਆਈਲੈਂਡ ਆ ਵਿੱਚ
ਹਾਂ ਹਾਂ ਹਾਂ, ਵਿੱਚ।
ਇਹਦੇ ਤੇ ਵੀ ਜਾਣਾ ਪੈਂਦਾ
ਅੱਛਾ, ਠੀਕ, ਅੱਛਾ ਜੀ।
ਬੋਟ ਜਾਂਦੀ ਹੈ।
ਇੱਥੇ ਤਾਂ ਐਂ ਲੱਗਦਾ ਜਿਹੜਾ ਸੁੱਕਿਆ ਸੁੱਕਿਆ ਜਾਂਦਾ ਨਾ।
ਛੋਟੇ ਛੋਟੇ ਆਈਲੈਂਡ ਕਾਫੀ ਇਹਦੇ ਵਿੱਚ।
ਹਾਂ
ਤੁਸੀਂ ਸੀਗੇ ਮਾਊਂਟ ਉਦਣ ਉੱਥੇ ਪੱਕਾ ਜਿਹੜੀ
ਉਹ ਪਹਾੜੀ ਦੇ ਕੋਲ।
ਹਾਂ ਹਾਂ ਹਾਂ।
ਵੀ।
ਲਓ ਜੀ, ਅਸੀਂ ਆਪਣੀਆਂ ਸੈਲਫੀਆਂ ਲੈ ਲਈਆਂ, ਫੋਟੋਆਂ ਖਿੱਚ ਲਈਆਂ ਯਾਦਗਾਰ, ਤੇ ਪਿੱਛੇ ਦਾ ਵਿਊ ਬੜਾ ਸੋਹਣਾ ਆ ਰਿਹਾ ਸੀ ਇੱਥੇ ਤੇ ਇਹ ਸਾਈਡ ਤੇ। ਚਲੇ ਜੀ ਅੱਗੇ ਫਿਰ ਜੀ, ਚਲੋ ਜੀ, ਆ ਜਾਓ। ਕਿਆ ਬਾਤਾਂ ਭਾਈ ਨਿਊਜ਼ੀਲੈਂਡ ਦੀਆਂ, ਕਿਆ ਬਾਤਾਂ, ਕਿਆ ਬਾਤਾਂ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਇੱਥੇ ਦੇ ਖੇਤ ਤੇ ਖੇਤੀ ਕਿੱਦਾਂ ਕਰਦੇ ਇੱਥੇ ਜਿਹੜੇ ਆਪਣੇ ਪੰਜਾਬੀ ਮੁੰਡੇ ਬੁਲਾਉਂਦੇ ਤੇ ਸਾਰਿਆਂ ਨੂੰ। ਆਪਣੇ ਪੰਜਾਬੀ ਮੁੰਡੇ ਤੇ ਗੱਡੀਆਂ ਖੜੀਆਂ ਸੋਹਣੀਆਂ ਸੋਹਣੀਆਂ ਸਾਰੇ। ਤੇ ਇੱਥੇ ਕੀਵੀ ਦਾ ਲੱਗੇ ਹੋਏ ਬੂਟੇ, ਜਿਹੜੇ ਬੂਟੇ ਜਾਂ ਦਰਖਤ ਜੋ ਵੀ ਕਹਿ ਸਕਦੇ ਆਪਾਂ। ਆ ਦੇਖੋ, ਇੱਕ ਆਹ ਦੇ ਕਿੰਨੀ ਵਧੀਆ ਚੀਜ਼ ਬਣਾਈ ਜਿਹੜੇ ਨੇ, ਇੱਥੇ ਤੋਂ ਕੱਟ ਕੇ ਬੂਟਾ ਉੱਪਰ ਚੱਕਿਆ ਹੋਇਆ। ਇਹ ਵੀ ਇੱਕ ਇਹ ਗੋਲਡ ਕੀਵੀ ਆ। ਇਹ ਆਪਣਾ ਕਿਹੜੇ ਭਤੀਜੇ ਦਾ ਕੰਮ ਹੈ ਜੀ ਇੱਥੇ?
ਇਹ ਬ- ਗੁਰਜੀਤ ਦਾ।
ਗੁਰਜੀਤ ਦਾ ਕੰਮ ਹੈ ਇੱਥੇ, ਠੀਕ ਹੈ।
ਹਾਂਜੀ, ਇਹ ਗੁਰਜੀਤ ਦਾ ਕੰਮ।
ਅੱਛਾ, ਉਹਨੇ ਇੱਥੇ ਉਹਨੇ ਠੇਕਾ ਲਿੱਤਾ ਇੱਥੇ
ਇਹ ਗੁਰਜੀਤ ਕ ਹਾਂ, ਕੰਟਰੈਕਟ ਲੈ ਲੈ ਕੇ ਆਪਣੇ ਬੰਦੇ ਰੱਖੇ ਉਹਨਾਂ ਤੇ ਕੰਮ ਕਰਾਉਂਦਾ।
ਆਪਣੇ। ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ।
ਹਾਂ, ਫਤਿਹ ਸਿੰਘ ਜੀ ਉਰੇ ਆਓ।
ਆਜੋ ਫਤਿਹ ਸਿੰਘ, ਇੱਧਰ ਆਜੋ।
ਇਹ ਸਾਡਾ ਛੋਟਾ ਭਰਾ ਹੀ ਹੈ ਮਤਲਬ, ਪਰ ਇਹ ਉਰੇ ਟਰੰਗੇ ਦੇ ਵਿੱਚ ਜਿੰਨਾ ਵੀ ਮਤਲਬ ਵੀ ਕੋਈ ਵੀ ਸਟੂਡੈਂਟ ਆ, ਕੋਈ ਵੀ ਬੰਦਾ ਆਂਦਾ, ਉਹਨੂੰ ਅਕੋਮੋਡੇਸ਼ਨ ਇਹ ਲੱਭ ਕੇ ਦਿੰਦਾ।
ਹਾਂਜੀ ਹਾਂਜੀ। ਹਾਂ ਹਾਂ। ਅੱਛਾ ਜੀ।
ਹਾਂਜੀ
ਇਹਦੇ ਤਿੰਨ ਗਰੁੱਪ ਚੱਲਦੇ ਆ ਉਰੇ, ਬਹੁਤ ਬੜੀ ਸੇਵਾ ਕਰਦਾ।
ਅੱਛਾ ਜੀ, ਠੀਕ ਹੈ, ਠੀਕ।
ਭਾਵੇਂ ਰਾਤ ਨੂੰ ਬਾਰਾਂ ਵਜੇ ਘਰ ਲੱਭ ਕੇ ਤੇ ਜੇ ਕਿਸੇ ਨੇ ਕਹਿਤਾ ਬਈ ਅਸੀਂ ਅੱਜ ਰਹਿਣ ਨੂੰ ਕਮਰਾ ਨਹੀਂ ਹੈਗਾ, ਸਭ ਕਿਤੋਂ ਇਹ ਹੈਲਪ ਕਰਕੇ ਦਿੰਦਾ।
ਬਹੁਤ ਵਧੀਆ। ਹਾਂ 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 ਹਾਂ। ਤੇ ਵੀ ਬਹੁਤ ਬੜੀ ਸੇਵਾ ਜਿਹੜੀ ਤੁਸੀਂ ਆਪਣੀ ਪੰਜਾਬ।
ਹਾਂਜੀ ਹਾਂਜੀ। ਹੁਣ ਜਿਵੇਂ ਪਿੱਛੇ ਜੇ ਵਿਜ਼ਟਰ ਬਹੁਤ ਜ਼ਿਆਦਾ ਆਏ ਨਾ, ਪੰਦਰਾਂ ਐਵੀਨਿਊ ਗੁਰੂ ਘਰ ਨੇ ਆਪਣੇ ਦਰਵਾਜ਼ੇ ਖੋਲ੍ਹੇ ਸੀ, ਤਿੰਨ ਰੂਮ ਚਾੜੇ ਸੀ ਉਹਨਾਂ ਨੇ ਵਿਜ਼ਟਰ ਲਈ ਕਿ ਹਫ਼ਤੇ ਲਈ ਰਹਿ ਸਕਦੇ ਆ।
ਹਾਂ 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 ਹਾਂ। ਜੀ ਜੀ। ਅੱਛਾ।
ਉਸ ਤੋਂ ਬਾਅਦ ਹੈ ਨਾ ਨਵੇਂ ਬੰਦੇ ਹੁੰਦੇ ਆ, ਰੀਪਲੇਸ ਹੁੰਦੇ ਆ।
ਠੀਕ ਹੈ, ਠੀਕ ਹੈ। ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸਾਰਾ ਕੁਝ ਇਹਨਾਂ ਨੇ ਕਰ ਕਰਾ ਕੇ ਵੀ ਬੰਦੇ ਹੁਣ ਬਹੁਤ ਆ ਗਏ
ਲੋ ਭਾਈ, ਜੋ ਕੋਈ ਟਰੰਕ ਦੇ ਵਿੱਚ ਆ, ਫਤਿਹ ਸਿੰਘ ਨੂੰ ਲੱਭ ਲਿਓ ਇੱਥੇ ਆ ਕੇ, ਜੇ ਕਿਸੇ ਵੀ ਚੀਜ਼ ਦੀ ਲੋੜ ਹੋਈ ਕੰਮ ਵੀ ਲਵਾ ਦਿੰਦੇ ਆ।
ਸਭ।
ਕੰਮ ਇਹ ਦੇਖੋ, ਲੀਗਲ ਬੰਦੇ ਵਾਸਤੇ ਹੈਗਾ ਕੰਮ।
ਆ ਲੀਗਲ ਬੰਦੇ ਵਾਸਤੇ ਹੈਗਾ ਜਿਹੜਾ ਦੂਜਾ ਜਿਹੜਾ ਆਪਣਾ ਬਲੈਕ ਲਿਸਟ ਦਾ ਓਵਰਸਟੇ ਹੋਇਆ ਹੋਵੇ, ਟੂਰਿਸਟ ਪਰ ਆਇਆ।
ਹਾਂਜੀ, ਦੂਸਰੇ ਬੰਦੇ ਵਾਸਤੇ ਅਸੀਂ ਨਹੀਂ ਕਰ ਸਕਦੇ ਗੇ। ਜਾਂ ਹਾਂਜੀ, ਜਾਂ ਵਿਜ਼ਟਰ ਆ, ਉਹਨਾਂ ਲਈ ਨਹੀਂ ਹੈਗਾ। ਜੇ ਵਰਕ ਰਾਈਟਸ ਹੈਗੇ ਆ, ਅਸੀਂ ਜ਼ਰੂਰ ਕੰਮ ਦੇਵਾਂਗੇ।
ਹਾਂ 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 ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ। ਤੇ ਬਾਕੀ ਤੁਸੀਂ ਦਿਖਾ ਦਿਓ, ਬੰਦੇ ਲੱਗੇ ਹੋਏ ਆ ਸਾਰੇ।
ਆਹ
ਹਾਂ ਹਾਂ।
ਹਾਂਜੀ ਹਾਂਜੀ।
ਦਿਖਾ ਦਿਓ ਬੰਦੇ ਕੋਈ ਦਿਖਾ ਦਿਓ।
ਆਪਾਂ ਇੱਧਰ ਮੁੰਡੇ ਲੱਗੇ ਹੋਏ ਨੇ ਸਾਰੇ ਇੱਧਰ। ਆ ਸਾਡਾ ਇੱਕ ਬੰਦਾ ਗਿਆ ਇੱਧਰ ਤੇ।
ਮੇਲ ਪ੍ਰੂਨਿੰਗ ਹੁੰਦੀ ਹੈ।
ਹਾਂ ਹਾਂ।
ਹੈਂ
ਇਹਦੀ ਕੀਵੀ ਦੀ ਬਹੁਤ ਸਾਂਭ ਸੰਭਾਲ ਹੁੰਦੀ ਆ। ਹਾਂਜੀ ਭਾਜੀ, ਤੁਸੀਂ ਤਾਂ ਹੁਣ ਕੰਮ ਸਿੱਖਿਆ, ਤੁਸੀਂ ਦੱਸੋ ਜੀ ਹੁਣ ਅੱਗੇ ਇੰਟਰਵਿਊ ਤੁਹਾਡੀ ਚੱਲ ਰਹੀ।
ਇਹ ਨਾ ਜੀ ਮੇਲ ਦੀ ਪ੍ਰੂਨਿੰਗ ਹੋ ਰਹੀ ਹੈ। ਜਿਹੜਾ ਐਕਸਟਰਾ ਮਤਲਬ ਮੇਲ ਵਧਿਆ ਵਾ ਹੁੰਦਾ, ਅੱਗੇ ਤੱਕ ਸੈਂਟਰ ਤੱਕ ਆ ਜਾਂਦਾ, ਜਿਹੜਾ ਐਕਸਟਰਾ ਉਹਨਾਂ ਨੂੰ ਵੱਢ ਦਿੰਦੇ ਆ ਕਿਉਂਕਿ ਉਹਨੂੰ ਧੁੱਪ ਦੀ ਲੋੜ ਹੁੰਦੀ ਹੈ।
ਅੱਛਾ ਅੱਛਾ, ਮੇਲ ਦੀ। ਹਾਂ ਹਾਂ ਹਾਂ। ਹਾਂ ਹਾਂ ਹਾਂ। ਠੀਕ ਹੈ, ਠੀਕ ਹੈ। ਹੂੰ ਹੂੰ ਹੂੰ।
ਆਜੋ ਅੱਗੇ ਦਿਖਾਉਂਦੇ
ਠੀਕ ਹੈ। ਹੁਣ ਜਿਹੜੇ ਆਹ ਇਹਦੀ ਕਟਿੰਗ ਚੱਲ ਰਹੀ ਵੀ ਜਿਹੜੇ ਪੱਤੇ ਫਾਲਤੂ, ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਤਾਂ, ਤੇ ਆਪਣੇ ਪੰਜਾਬੀ ਮੁੰਡੇ ਲੱਗੇ ਹੋਏ ਨੇ ਪੂਰੇ ਜੋਰਾਂ ਠੋਰਾਂ ਨਾਲ, ਡਾਲਰ ਤੋੜਨੇ ਨੇ ਡਾਲਰ।
ਬੋਲ ਦੇ ਕੋਈ ਚੱਕਰ
ਆ ਜਾ।
ਕਟਰ।
ਇਹ ਦੱਸੂਗਾ, ਇਹ ਸਾਡਾ ਮਤਲਬ ਸਾਡੇ ਉਸਤਾਦ ਜੀ ਇਹ ਨੇ, ਮਤਲਬ ਮੈਨੂੰ ਸਿਖਾਉਣ ਵਾਲਾ ਬੰਦਾ ਇਹ ਹੈ।
ਅੱਛਾ, ਮੇਨ। ਅੱਛਾ, ਉਸਤਾਦ। ਅੱਛਾ ਜੀ, ਠੀਕ ਹੈ।
ਇਹ ਸਮਝਾਊਗਾ ਤੁਹਾਨੂੰ।
ਹਾਂਜੀ, ਆ ਜੀ।
ਆਓ ਦੱਸੋ, ਸਮਝਾਓ ਮੇਰੇ ਤੋਂ।
ਸੁਪਰਵਾਈਜ਼ਰ ਦਾ ਤੂੰ ਆ।
ਫਤਿਹ ਸਿੰਘ ਦਿਖਾ, ਫਤਿਹ ਸਿੰਘ ਦੱਸ,
ਸਾਰੇ ਅੱਜ ਫਤਿਹ ਸਿੰਘ ਆਇਓ, ਤੁਸੀਂ ਆ ਜਾਓ।
ਕੋਈ ਇਹਨਾਂ 'ਚ ਕੋਈ ਕੰਮ ਕਰਨ ਵਾਲਾ ਨਹੀਂ, ਇਹ ਟੋਰ ਸ਼ੌਕੀਨ ਵਾਲੇ ਬੰਦੇ ਆ।
ਅੱਛਾ, ਟਾਰਚ। ਅੱਛਾ
ਇਹਨਾਂ ਨੂੰ ਪੁੱਛੋ ਸੇਲ ਕਿੱਥੇ ਲੱਗੀ ਹੈ।
ਅੱਛਾ। ਹਾਂ, ਸੇਲ ਕਿੱਥੇ ਲੱਗੀ ਹੈ, ਸਹੀ ਹੈ। ਹਾਂ ਹਾਂ।
ਬਲੈਕ ਫਰਾਈਡੇ ਤਾਂ ਨਹੀਂ ਲੱਭਦੇ।
ਫਤਿਹ ਸਿੰਘ ਜੀ, ਸਮਝਾਓ ਮਾੜਾ ਜਿਹਾ ਆ ਕੇ।
ਜਿੱਦਾਂ ਹੁਣ ਆ ਇਹ ਇਹਦੇ ਇਹਦੇ ਵਿੱਚ ਜਿੱਦਾਂ ਇੱਕ ਰੱਖ ਲੈਣਾ ਆਪਾਂ ਨੇ ਨਾ,
ਆ, ਇਹ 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 ਤਾਂ ਮੇਨ ਹੈ ਜੀ। ਇਹ ਆ ਦੋ ਨਾਲ ਇਹਨੂੰ ਇਹਨੂੰ ਕਿੰਗ ਫਰੂਟ ਕਹਿੰਦੇ ਆ, ਆ ਨਾਲ ਦੋ ਵਾਲੇ।
ਇਹ ਮੇਨ ਆ ਤੋਂ ਕੱਟ ਜਾ। ਹਾਂ ਹਾਂ ਹਾਂ।
ਕਈ ਵਾਰ ਕਿੰਗ ਫਰੂਟ ਵੀ ਲਾਉਣਾ ਪੈਂਦਾ ਜੇ ਬੈਡ ਸ਼ੇਪ ਹੋਵੇ।
ਜਿੱਦਾਂ ਹੁਣ ਆਹ
ਬੈਡ ਸ਼ੇਪ ਇਹ ਵੀ।
ਹਾਂਜੀ
ਦੇਖੋ, ਥੋੜਾ ਚੌੜਾ ਜਿਹਾ ਨਾ ਚੱਟ,
ਹਾਂਜੀ।
ਚਲ ਚਪਟਾ ਜਿਹਾ। ਹਾਂ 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 ਹਾਂ।
ਜੇ ਹੁਣ ਵਿੱਚ ਵਾਲਾ ਮਾੜਾ ਫਰੂਟ ਆਇਆ, ਅਸੀਂ ਮਾੜਾ ਲਾ ਦੇਣਾ।
ਮਾੜਾ ਲਾ।
ਇਹ ਗ੍ਰੀਨ ਆ,
ਹਨਾ।
ਹਾਂ ਹਾਂ ਹਾਂ।
ਇਹਦੇ ਨਾਲ ਹੀ ਗੋਲਡ ਆ। ਮੈਂ ਤੁਹਾਨੂੰ ਬਾਅਦ ਚ ਗੋਲਡ ਦਿਖਾ।
ਠੀਕ ਹੈ, ਠੀਕ। ਹਾਂ ਜੀ, ਗੋਲਡ। ਠੀਕ ਹੈ, ਠੀਕ ਹੈ, ਠੀਕ ਹੈ। ਇੱਥੇ ਆਪਣਾ ਕਿੰਨੇ ਏਕੜ ਦਾ ਜੀ ਇੱਥੇ ਸਾਰਾ?
ਇਹ ਇੱਕ ਪੁਆਇੰਟ ਚਾਰ ਗ੍ਰੀਨ ਆ ਹੈਕਟੇਅਰ ਤੇ
ਇੱਕ ਪੁਆਇੰਟ ਚੁਰਾਸੀ ਹੈਗਾ ਜੀ ਗੋਲਡ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਕਿੱਲੇ ਦਾ ਸਕੇਅਰ?
ਆਪਣਾ ਹੈਕਟੇਅਰ ਹੈ।
ਹੈਕਟੇਅਰ ਹੈਕਟੇਅਰ
ਹੈਕਟੇਅਰ, ਹੈਕਟੇਅਰ, ਹੈਕਟੇਅਰ।
ਹਾਂਜੀ।
ਕਿੱਲੇ ਕਿੰਨੇ ਬਣ ਗਏ?
ਤੇ ਢਾਈ ਕਿੱਲੇ ਬਣ ਜਾਂਦੇ ਇੱਕ ਇੱਕ ਹੈਕਟੇਅਰ 'ਚ।
ਇੱਕ ਹਫ਼ਤੇ ਦੇ ਢਾਈ ਕਿੱਲੇ ਬਣਦੇ ਆ।
ਹਾਂ ਹਾਂ ਹਾਂ। ਜੇ ਦੇਖਿਆ ਜਾਵੇ ਨਿਊਜ਼ੀਲੈਂਡ ਵਿੱਚ ਦੋ ਤਿੰਨ ਚੀਜ਼ਾਂ ਮਸ਼ਹੂਰ ਹੋਈ, ਇੱਥੇ ਦਾ ਕੀਵੀ ਹੋਈ ਤੇ ਜਿਹੜੀਆਂ ਭੇਡਾਂ ਉਹਨਾਂ ਦੇ ਰੂੰ ਤੇ ਦੁੱਧ ਇੱਥੇ ਦਾ, ਜਾਂ ਫਿਰ ਇੱਥੇ ਕਹਿੰਦੇ ਲੱਕੜੀ ਬਹੁਤ ਵਿਕਦੀ ਹੈ ਜਿਹੜੀ ਇੱਥੇ ਦੀ ਪੂਰੇ ਵਰਲਡ ਵਿੱਚ ਫੇਮਸ ਆ ਲੱਕੜੀ, ਜਿਹੜੀ ਆਪਣੇ ਘੁਣਾ ਨਹੀਂ ਲੱਗਦਾ ਹੈਗਾ। ਇਹ ਸਿਰਫ ਤਿੰਨ ਚਾਰ ਚੀਜ਼ਾਂ ਜਿਹਦੇ ਸਿਰ ਪਰ ਆਪਣਾ ਨਿਊਜ਼ੀਲੈਂਡ ਚੱਲਿਆ ਹੋਇਆ।
ਪੂਰਾ ਕਵਰ ਕਰਿਆ ਹੋਇਆ ਵੀ ਬਹੁਤ ਮਹਿੰਗੀ ਕੀਵੀ ਜਾਂਦੀ ਇੱਥੇ ਦੀ, ਪੂਰੇ ਵਰਲਡ 'ਚ ਜਾਂਦੀ ਆ। ਤੇ ਇੱਧਰ ਹੁਣ ਤੁਹਾਨੂੰ ਦੂਜਾ ਦਿਖਾਉਂਦਾ ਜਿਹੜਾ ਅਸੀਂ ਪਹਿਲਾਂ ਆਏ ਤੇ ਗੋਲਡ ਵਾਲਾ। ਜੇ ਆਪਾਂ ਕਹਿੰਦੇ ਵੀ ਆਹ ਲੇਡੀਜ਼ ਆ ਇੱਥੇ, ਜਿਹਦਾ ਮਾਮਾ ਮੈਨੂੰ ਸਮਝਾ ਰਿਹਾ ਵੀ ਇਹ ਇਹ ਮੇਲ ਫੀਮੇਲ ਹੈ ਤੇ ਆਹ ਆਹ ਮੇਲ ਹੈ।
ਹਾਂ ਹਾਂ ਇਹ ਹਾਂ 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 ਫੀਮੇਲ ਇਹ ਆ ਮੇਲ ਆ ਮੇਲ ਆ, ਇਹ ਵੜਤਾ, ਇਹਦਾ ਕੰਮ ਹੋ ਗਿਆ, ਕਿਉਂਕਿ ਇਹਨੂੰ ਇਕੱਠੇ ਫੁੱਲ ਆਉਂਦੇ ਇਹਨਾਂ ਨੂੰ, ਫਿਰ ਉਹ ਮੱਖੀਆਂ ਰੱਖੀਆਂ ਜਾਂਦੀਆਂ ਕ੍ਰੋਸ ਵਾਸਤੇ ਸ਼ਹਿਦ ਦੀਆਂ।
ਹਾਂ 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 ਠੀਕ ਹੈ ਠੀਕ ਹੈ ਠੀਕ। ਹਾਂ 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 ਉਹ ਮੱਖੀਆਂ ਰੱਖੀਆਂ ਹੋਈਆਂ ਸਾਹਮਣੇ, ਜਿਹੜੀਆਂ ਸਾਹਮਣੇ ਮੱਖੀਆਂ ਰੱਖੀਆਂ, ਇਹ ਸਾਇੰ ਦੀਆਂ ਮੱਖੀਆਂ ਰੱਖੀਆਂ ਹੋਈਆਂ।
ਹਾਂ
ਇਹ ਨਾ ਫਿਰ ਇਹਨਾਂ ਵਿੱਚ ਨਾ ਕ੍ਰਾਸ ਹੁੰਦੀਆਂ, ਫੁੱਲਾਂ ਪਰ ਬੈਠਦੀਆਂ, ਉੱਧਰ ਜਾਂਦੇ ਉੱਧਰ ਜਾਂ।
ਹਾਂ ਇਹ ਫੁੱਲ ਪਰ ਬੈਠ ਕੇ ਇੱਧਰ ਜਾਂਦੀਆਂ ਤੇ ਉਹਨੂੰ ਸਾਰਾ ਮਤਲਬ ਫਿਰ ਵਧੀਆ ਫਰੂਟ ਲਾ ਇਹ ਚੀਜ਼ ਨੂੰ ਸਮਝਦੇ।
ਹਾਂ ਠੀਕ,
ਇਹ ਮੱਖੀਆਂ ਬਿਨਾਂ ਤਾਂ ਇਹ ਗੱਲ ਬਣਦੀ ਨਹੀਂ।
ਗੱਲ ਬਣਦੀ ਨਹੀਂ ਫਿਰ, ਕਹਿੰਦੇ ਪੂਰਾ ਝਾੜ ਵੀ ਨਹੀਂ ਆਉਂਦਾ ਜਾਂ ਸੁੱਕਣ ਲੱਗ ਜਾਂਦੇ ਆ।
ਹਾਂ ਹਾਂ ਹਾਂ
ਬਹੁਤ ਚੀਜ਼ ਦਾ ਟੈਕਨੀਕਲ ਚੀਜ਼ਾਂ ਧਿਆਨ ਰੱਖਣਾ ਪੈਂਦਾ ਛੋਟੀ ਛੋਟੀ।
ਇਹ ਇਹਨਾਂ ਦਾ ਮੇਲ ਬਹੁਤ ਆਇਆ, ਦੇਖੋ ਸਾਰੇ ਮੇਲ ਲਾਏ, ਇਹ ਵੜਤੇ ਇਹਦਾ ਕੰਮ ਨਹੀਂ ਹੈਗਾ ਹੁਣ, ਇਹਦੇ ਫਰੂਟ ਨੇ ਹੁਣ ਹੋ ਗਿਆ ਜੋ ਹੋਣਾ ਤਾਂ ਮੱਖੀਆਂ ਹੁਣ ਚੱਕ ਦੇਣੀਆਂ ਦੋ ਚਾਰ ਦਿਨ ਦੇ ਵਿੱਚ ਤੇ ਇਹਨੂੰ ਫਰੂਟ ਆ ਗਿਆ।
ਹਾਂ ਹਾਂ ਹੁਣ ਕੰਮ ਨਹੀਂ ਹੈਗਾ। ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ। ਹਾਂ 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 ਆ ਫਰੂਟ ਆ ਗਿਆ।
ਆ ਦੇਖੋ ਫਰੂਟ ਆ ਗਿਆ।
ਹਾਂ
ਹਾਂ ਹੁਣ ਇਹ ਮੇ- ਇਹ ਮ- ਵੜਤਾ ਜਿਹੜਾ ਮੇਲ ਸੀਗਾ ਤੇ ਹੁਣ ਉਹ ਮੱਖੀਆਂ ਵੀ ਚੱਕ ਦੇਣੀਆਂ ਉਹਨਾਂ ਨੇ।
ਹਾਂ ਹਾਂ ਹਾਂ
ਹਾਂਜੀ ਹਾਂਜੀ ਹਾਂ ਇਹ ਕ੍ਰੋਸ ਕਰਾਉਂਦੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ। ਨਾਲ ਇੱਥੇ ਇਹਨਾਂ ਦੀ ਵੀ ਕਟਿੰਗ ਚੱਲ ਰਹੀ। ਜਿਹੜੇ ਮੁੰਡੇ ਹੁਣ ਉੱਧਰ ਆਏ ਵਿੱਚ ਨਾ, ਮੁੰਡੇ ਸੰਗਦੇ ਆ ਵੀ ਅਸੀਂ ਤਾਂ ਵਧੀਆ ਵਧੀਆ ਫੋਟੋਆਂ ਪਾਉਂਦੇ ਆ, ਵੀ ਆਹ ਕੰਮ ਨਹੀਂ ਦਿਖਾਉਂਦੇ ਹੈਗੇ ਵੀ ਅਸੀਂ ਇੱਥੇ ਕੀਵੀ ਦਾ।
ਹਾਂ
ਜਿਹੜੇ ਉਹ ਮੁੰਡੇ ਸਾਰਾ ਉੱਧਰ ਗਰੁੱਪ ਲੰਘ ਗਿਆ, ਉੱਧਰ ਪਰਲੇ ਪਾਸੇ ਲੰਘ।
ਹਾਂ
ਇੱਥੇ ਤੇ ਵੀਡੀਓ ਦੇਖਣਗੇ, ਵੀਡੀਓ ਅੱਗੇ ਆਏ ਕਰੋ। ਇੱਥੇ ਕੋਈ ਕੰਮ ਵੱਡਾ ਨਹੀਂ, ਕੋਈ ਕੰਮ ਛੋਟਾ ਨਹੀਂ।
ਹਾਂ ਨਾ ਨਾ ਸਾਰੇ ਬਾਤ ਅਸੀਂ ਵੀ ਕੰਮ ਕਰਦੇ ਹਾਂ, ਅਸੀਂ ਅੱਜ ਕੱਪੜੇ ਪਾਏ ਹੋਏ ਜੁਦੀ ਗੱਲ ਹੈ, ਅਸੀਂ ਵੀ ਇਹੀ ਕੰਮ ਕਰਦੇ ਹਾਂ।
ਹਾਂ ਕੋਈ ਹਾਂ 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 ਮੈਂ ਹਾਂ ਹਾਂ
ਸਾਰੇ ਅ, ਇੱਥੇ ਵਰਕਰ ਹੈ, ਸਾਰੇ ਕੰਮ ਕਰਦੇ।
ਹੂੰ ਜੀ।
ਹਾਂ ਇੱਥੇ ਮਿਹਨਤ ਕਰਨੀ ਪੈਂਦੀ ਹੈ।
ਲਓ ਜੀ, ਫਤਿਹ ਭਾਜੀ ਨੂੰ ਅਸੀਂ ਅਲਵਿਦਾ ਕਹਿਣ ਲੱਗੇ ਹੁਣ, ਤੇ ਬਾਕੀ ਬੰਦੇ ਦੀ ਬ੍ਰੇਕ ਹੋਈ ਆ, ਲੰਗਰ ਛਕ ਰਹੇ ਸਾਰੇ ਮੁੰਡੇ ਇੱਥੇ। ਮਾਮਾ ਜੀ ਸਾਡੇ ਬੱਤਾ ਪੀਂਦੇ ਹੋਏ।
ਓਏ ਇੱਥੇ ਪਤਾ ਨਹੀਂ।
ਹੁਣ ਅਸੀਂ ਜੰਗਲਾਂ ਵਿੱਚ ਆ ਗਏ, ਜੰਗਲਾਂ ਦੇ ਰਸਤੇ ਨੂੰ ਵਿੱਚ ਨੂੰ ਹੋ ਕੇ ਆਏ ਤੇ ਬਹੁਤ ਸੋਹਣੀਆਂ ਸੋਹਣੀਆਂ ਲੋਕੇਸ਼ਨ ਆਈਆਂ ਵਿੱਚ। ਤੇ ਹੁਣ ਦੇਖਦੇ ਇੱਥੇ ਕਿਆ ਐਕਟੀਵਿਟੀ ਹੈ, ਕਿਆ ਕੁਛ ਹੈ। ਤੁਸੀਂ ਪਹਿਲੀ ਵਾਰ ਆਏ? ਤੁਸੀਂ ਪਹਿਲੀ ਵਾਰ ਆਏ?
ਹਾਂਜੀ।
ਮਾਮੇ ਮਾਮੇ ਪਹਿਲੀ ਵਾਰ ਆਇਆ?
ਹਾਂਜੀ ਪਹਿਲੀ ਵਾਰ ਆਏ, ਪਹਿਲੀ ਵਾਰ ਆਏ ਜੀ,
ਇਹ ਵਾਲੀ ਸਾਈਡ ਤਾਂ ਪਹਿਲੀ ਵਾਰੀ ਆਏ।
ਨਹੀਂ, ਮਾਮੇ ਪਹਿਲੀ ਵਾਰ ਆਇਆ, ਠੀਕ ਹੈ।
ਪਹਿਲੀ ਵਾਰ ਆਏ।
ਜੰਗਲ
ਮੈਂ ਕਿਹਾ ਇਹ ਜੰਗਲ ਦੇ ਵਿੱਚ ਮੰਗਲ ਪਹਿਲੀ ਵਾਰ ਦੇਖਿਆ। ਇੱਥੇ ਜੰਗਲ ਦੇ ਵਿੱਚ ਮੰਗਲ ਲਾਉਂਦੇ ਆ ਇਹ।
ਹਾਂ
ਇੱਥੇ ਵਿਚਾਰੇ ਐਵੇਂ ਹੀ ਜਿੱਥੇ ਵੀ ਜੰਗਲ ਹੈ ਕਿਤੇ ਵੀ ਆਪਣਾ ਜਗ੍ਹਾ ਬਣਾ ਕੇ ਕੁਛ ਨਾ ਕੁਛ ਉੱਥੇ ਪ੍ਰੋਗਰਾਮ ਬਣਾਉਂਦੇ ਲੋਕਾਂ ਨੂੰ ਇੰਜੋਏ ਕਰਨ
ਅੱਛਾ, ਟਰੈਕਿੰਗ ਹੋ ਗਈ ਕਿਤੇ ਨਾ ਕਿਤੇ ਜਾਣ ਦੀ ਨਾ ਇੱਦਾਂ
ਹਾਂ,
ਵਾਸਤੇ।
ਅੰਦਰ।
ਵਾਧੂ ਟਰੈਕਿੰਗ ਹੋ ਰਹੀਆਂ ਨੇ,
ਹੂੰ
ਹਾਂ ਬਾਹਰ ਟਰੈਕਿੰਗ ਵਾਧੂ ਵਾਧੂ ਆ
ਸਾਈਕਲਿੰਗ ਆ, ਟਰੈਕਿੰਗ ਆ।
ਉਹ ਜਾ ਰਹੇ ਉਹਦੇ ਆਪਣੇ, ਉਹ ਦੇਖ ਜਾ ਰਹੇ ਗੁਰ ਨਾ ਇੱਧਰ ਹੋਊਗੀ ਕੋਈ ਨਾ।
ਟਿੱਬਿਆਂ ਦੇ ਜੰਗਲ ਦੇ ਵਿੱਚ ਟਰੈਕਿੰਗ
ਦੇਖਦੇ।
ਲਓ ਜੀ, ਸਾਡੇ ਟੂਰ ਗਾਈਡ ਭਾਜੀ ਨੇ ਦੱਸਿਆ ਵੀ ਹੁਣ ਇੱਧਰ ਇੱਧਰ ਆਹ ਚੀਜ਼ਾਂ ਜੀ। ਤੇ
ਦੱਸੀ ਕੀ ਹੈ ਵੀ।
ਹਾਂਜੀ ਭਾਜੀ, ਕੀ ਕੁਛ ਹੈ ਜੀ ਇੱਧਰ ਜੀ?
ਹਾਂ ਦੱਸੀ
ਹੈ ਭਾਜੀ, ਬੱਬੂ ਭਾਜੀ।
ਹਾਂ, ਜਲਦੀ ਇੱਧਰ ਨੂੰ ਆ ਜਾਓ।
ਇੱਧਰ ਨੂੰ ਚੱਲਦੇ ਆ।
ਹੁਣ ਉਹ ਮੁੱਕ ਗਈ।
ਮੁੱਕ ਗਈ ਉਹ, ਇੱਕੋ ਵਾਰ ਨੂੰ ਹੀ ਆਉਂਦੀ ਆ।
ਮੌਕਾ ਆਉਂਦਾ ਵੀਡੀਓ ਬਣਾਉਣੇ ਦਾ।
ਮੌਕਾ ਮੌਕਾ ਆਉਂਦਾ ਜਦ। ਇੱਧਰ ਨੂੰ ਭਾਈ, ਇੱਧਰ ਨੂੰ ਬੱਤਕਾਂ, ਇੱਧਰ ਨੂੰ ਕੋਈ ਵਾਟਰਫਾਲ ਆ, ਇੱਧਰ ਨੂੰ ਟਰੈਕਿੰਗ ਜੀ ਆ, ਐਂ ਦੱਸ ਦਿੰਦੇ ਭਾਜੀ ਠੇਠ ਪੰਜਾਬੀ ਵਿੱਚ। ਇੱਧਰ ਨੂੰ ਝਰਨਾ, ਬੱਤਕਾਂ ਇੱਧਰ। ਲਓ ਜੀ ਭਾਜੀ ਫੇਰ ਸਮਝਾਉਣ ਲੱਗਿਆ ਹੁਣ ਵੀ ਇੱਥੇ ਸਾਰਾ ਹੁਣ ਇੱਥੇ ਖੜੇ ਭਾਜੀ ਆਪਾਂ, ਇੱਥੇ ਖੜੇ ਸੀ ਹੁਣ।
ਹਾਂਜੀ,
ਇੱਥੇ ਦਾ ਵਾਟਰਫਾਲ, ਸਾਰੇ ਐਕਟੀਵਿਟੀ ਜੋ ਵੀ ਹੈਗੀਆਂ ਇੱਥੇ ਦੱਸਿਆ ਹੋਇਆ ਇੱਥੇ।
ਅਭੀ ਕਿੱਧਰ ਨੂੰ ਜਾਣਾ?
ਹਾਂ, ਕਿੱਧਰ ਕਿੱਧਰ ਨੂੰ ਜਾ ਸਕਦੇ ਆ। ਲਓ ਜੀ ਭਾਜੀ, ਤੁਹਾਡਾ ਆਉਣਾ ਸਫਲ ਹੋ ਗਿਆ। ਭਾਜੀ ਕਹਿੰਦਾ ਕਿਤੇ ਬੱਤਕਾਂ ਗਾਹਾਂ ਹੋਣ ਨਾ, ਉਹ ਸਾਡਾ ਉੱਧਰ ਸ਼ੇਰ
ਚੱਲ ਉਹਦੇ ਕੋਲ ਨੂੰ
ਨਾਲੇ ਹੁਣ ਉਹ ਮਾਰਨੀ ਤੇਰੇ ਇਹ ਇਹ
ਫੜ ਲਿਆ, ਫੜ ਲਿਆ, ਫੜ ਲਿਆ ਬੱਤਖ ਨੇ।
ਇਹ ਗਲਤ ਫੜ ਬਹੁਤ ਕੀਮੀ ਇਹਨੇ ਫੜ ਲੈਣੀ ਬੱਤਖ, ਦੇਖਿਓ ਜੀ।
ਇਹ
ਬੱਤਖ ਨੂੰ ਪਤਾ ਲੱਗ
ਇਹ ਮੁਰਗਾ ਵੀ ਫੜ ਲੈਂਦਾ, ਬੱਤਖ ਵੀ ਫੜ ਲੈਂਦਾ।
ਅੱਛਾ ਜੀ,
ਨਾ ਨਾ, ਤਾਂ ਹੀ ਫੜਦਾ, ਪੈਕਟ ਪੈਕਟ ਦੇ ਬਹਾਨੇ ਨਾਲ ਫੜਦਾ ਉਹਨੂੰ।
ਡਰਦਾ ਨਹੀਂ ਬਿਲਕੁਲ ਵੀ ਹੈ।
ਇਹ ਨਹੀਂ ਡਰਦਾ, ਇਹ ਚੱਕ ਲੈਂਦਾ ਜਿਹਦੇ ਹੱਥ ਆ ਗਏ ਨੇ ਫੜ ਲਿਆ।
ਉੱਧਰ ਹੋਰ ਵੀ ਇੱਕ ਪੰਜਾਬੀ ਫੈਮਿਲੀ ਆਈ ਹੋਈ ਆ। ਹੈਂ,
ਮੁਰਗਾ ਲੈ ਪਿੱਛੇ ਜੰਗਲ ਦੇ ਵਿੱਚ ਮੁਰਗਾ,
ਆ ਕਲਰ ਦੇਖੋ, ਇਹ ਜਿਹਾ ਇੰਡੀਆ ਕਲਰ ਕਦੇ ਦੇਖੀ ਨਹੀਂ ਹੈਗਾ।
ਉਸ ਕੋ ਮੁਰਗਾ ਹੀ ਡਰਦਾ।
ਹਾਂ,
ਲੈ ਆ ਦੇਖ,
ਕਿੰਨਾ ਸ਼ਾਂਤ ਜਿਹਾ ਬਣਿਆ ਹੋਇਆ ਨਾ
ਬਹੁਤ ਜ਼ਿਆਦਾ।
ਇੱਥੇ। ਭਾਈ ਬਾਰਬੀਕਿਊ ਵੀ ਕਰ ਸਕਦੇ ਆ ਕੇ। ਆ ਦਿੱਤਾ ਹੋਇਆ ਸਮਾਨ ਜਿਹੜੇ ਨੇ, ਅੱਗ ਉੱਗ ਬਾਲ ਕੇ ਇੱਥੇ ਆਪਣੇ ਗਰਿੱਲ ਗਰੁੱਲ ਕਰੋ। ਮੇਰੇ ਪਿੱਛੇ ਚਾਬੀ ਚੂਬੀ ਲਿਆਉਣੀ ਲਿਆਉਣੀ ਕੋਈ ਹਾਂ ਜੀ,
ਨਹੀਂ, ਕੁਛ ਨਹੀਂ, ਇੱਥੇ ਮੇਰਾ ਲਿਖਿਆ ਹੋਇਆ
ਹਾਂ ਹਾਂ, ਆ ਇੱਧਰ ਵੀ।
ਬਸ ਪ੍ਰੈਸ ਹੀ ਕਰਨਾ ਬਟਨ।
ਅੱਛਾ ਜੀ,
ਕੋਈ ਨਹੀਂ, ਆ ਗਰਮ ਹੋ ਜਾਣੀ, ਇਹਦੇ ਪਰ ਕਰ ਲਓ ਸਾਰਾ ਕੁਝ, ਬਾਅਦ ਚੋਂ ਸਾਫ਼ ਕਰ ਦਿਓ।
ਹਾਂ ਹਾਂ ਹਾਂ। ਅੱਛਾ ਅੱਛਾ, ਪ੍ਰੈਸ ਹੈਗਾ ਨਾ ਬਟਨ। ਹਾਂ ਹਾਂ।
ਬਸ ਪ੍ਰੈਸ ਹੀ ਕਰਨਾ ਸਾਰਾ ਕੁਝ ਉਹਦੇ ਗੈਸ ਵਗੈਰਾ
ਇਹ ਕੀ
ਨਾ ਵੀਜ਼ਾ ਲੱਗੂਗਾ।
ਆ ਇੱਥੇ ਦਰਖਤ ਕੋਈ ਗਲ ਗਿਆ ਹੋਣਾ ਜਾਂ ਕੁਝ ਹੋਇਆ ਹੋਣਾ, ਇਹਨੇ ਉਹਦੀ ਕੁਰਸੀ ਬਣਾਤੀ ਇੱਥੇ, ਇਹਦੀ ਕਲਾ ਕ੍ਰਾਂਤੀ ਪੇਸ਼ ਕਰਤੀ। ਇੱਕ ਆਹ ਬਣਾਈ, ਇੱਕ ਉਹ ਉਧਰ ਪਿੱਛੇ ਬਣਾਈ ਪਈ, ਇੱਧਰ ਭਾਈ ਉਹਨਾਂ ਦੇ ਪਿੱਛੇ ਆ ਇਹ। ਆਹ ਹੁਣ ਅਸੀਂ ਚੱਲੇ ਆ ਜੀ ਵਾਟਰਫਾਲ ਦੇਖਣ। ਵਿੱਚੇ ਵਿੱਚ ਰਸਤਾ ਬਣਿਆ ਹੋਇਆ ਆ, ਪਾਣੀ ਦੇਖਣ ਚੱਲਾਂ ਕਿੱਥੋਂ ਨਿਕਲਦਾ। ਦੋ ਟਰੈਕ ਬਣੇ ਹੋਏ, ਇੱਕ ਜਾਣ ਤੇ ਇੱਕ ਆਉਣ ਦਾ। ਉਹ ਗੋਰੇ ਪਰਲੇ ਪਾਸੇ ਹੋ ਗਏ, ਆ ਜਾ ਰਹੇ ਆ ਸਾਈਡ, ਤੇ ਪੰਜਾਬੀ ਇਹ ਸਾਈਡ ਹੋ ਗਏ। ਕਣਕ ਬੰਨੇ ਰੰਗ ਵਾਲੇ, ਕਣਕ ਬੰਨੇ ਵਾਲਾ ਰੰਗ ਇਹ ਸਾਈਡ, ਹਾਂ, ਤੇ ਗੋਰੇ ਉਹ ਸਾਈਡ ਹੋ ਗਏ। ਬਹੁਤ ਘੈਂਟ ਆ ਬਈ ਆਹ ਤਾਂ। ਇੱਥੇ ਇਹਨਾਂ ਦਾ ਜਿਹੜਾ ਨੈਸ਼ਨਲ ਦਰਖਤ ਆ ਆਹ ਲੱਗਾ ਹੋਇਆ ਉੱਪਰ, ਥੱਲੋਂ ਕਾਲਾ ਪਿਆ ਇਹ।
ਉਹ ਦਾਦਾ
ਆਹ ਕਿਹੜਾ ਦਰਖਤ ਹੈ, ਕਿੱਦਾਂ ਉੱਪਰ ਬੜਿਆ ਹੋਇਆ ਉੱਪਰ ਨੂੰ ਆਹ।
ਅਰੇ ਜੀਜਾ ਜੀ ਦਾ ਜੰਗਲ ਹੈ, ਦੇਖ ਲਓ।
ਹੂੰ ਮਾਮਾ ਉਹ ਲਾਂਘਾ ਦੇਖੋ ਅੱਗੇ, ਉਹ ਨਹੀਂ ਡਰਦਾ ਹੈਗਾ। ਲਓ ਹੁਣ ਅਸੀਂ ਪਹੁੰਚ ਗਏ ਉਸ ਐਂਡ ਤੇ, ਜਿੱਥੇ ਦੇਣਾ ਪੂਰਾ ਵਾਟਰਫਾਲ ਉੱਪਰ ਤੇ ਗਿਰਦਾ ਪਾਣੀ, ਕਿੱਦਾਂ ਪਾਣੀ ਉੱਪਰ ਇਕੱਠਾ ਹੋਇਆ, ਹੁਣ ਹੌਲੀ ਹੌਲੀ ਇਹਦੇ ਵਿੱਚੋਂ ਆ ਰਿਹਾ। ਇੱਥੇ ਬੈਠ ਕੇ ਘੜੀ ਰਿਲੈਕਸਿੰਗ ਕਰ ਸਕਦੇ ਆ।
ਇਹ ਆ ਪਾਣੀ ਪੀਣੇ ਵਾਲਾ, ਮੇਰਾ ਖਿਆਲ ਹੈ ਪਾਣੀ ਪੀਣੇ ਵਾਲਾ ਇਹ।
ਹਾਂਜੀ ਲਓ ਜੀ, ਮਾਮਾ ਕਹਿੰਦਾ ਭਾਈ ਪਾਣੀ ਪੀਣੇ ਵਾਲਾ ਹੈ। ਪਾਣੀ ਪੀਣੇ ਵਾਲੇ ਵੀ ਜੜੀਆਂ ਬੂਟੀਆਂ ਵਾਲਾ ਪਾਣੀ ਇਹ ਕਿਹੜੇ ਖਰਾਬ ਹੋਇਆ ਹੁਣ ਉੱਪਰ ਦੇ, ਇਹ ਕਿੱਦਾਂ ਜੜਾਂ ਬੂਟੇ 'ਚ ਨਿਕਲ ਕੇ ਆਉਂਦਾ ਹੁਣ ਪਾਣੀ ਇਹ। ਤੇ ਇਹ ਜਿਹੜਾ ਪਾਣੀ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਅਸੀਂ ਉੱਧਰ ਅੱਗੇ ਨਾ ਖੋਜ ਕੀਤੀ ਇੱਕ ਛੋਟੀ ਜੀ ਪਾਣੀ ਦੀ, ਵੀ ਪਾਣੀ ਕਿੱਦਾਂ ਆ ਰਿਹਾ ਇਹ। ਆਹ ਦੇਖੋ ਇੱਥੇ ਪਾਣੀ ਆ ਹਨਾ, ਪਾਣੀ ਤੁੱਕੇ ਦੇਖੋ ਕਿੱਦਾਂ ਗਿਰ ਰਿਹਾ ਇਹ। ਮੈਂ ਇੱਦਾਂ ਹੀ ਪਿੱਛੇ ਨਾ ਜੜੀਆਂ ਬੂਟੀਆਂ 'ਚੋਂ ਪਾਣੀ ਹੋਰ ਨਿਕਲ ਨਿਕਲ ਕੇ ਆ ਰਿਹਾ ਇਹ। ਅੱਜ ਜਿਹੜੀ ਚੀਜ਼ ਨੇ ਪਹਾੜ ਦੀ ਸੇਮ ਹੈ ਜਿਹੜੀ, ਉਹ ਇਕੱਠਾ ਹੋ ਗਿਆ ਪਾਣੀ ਇੱਦਾਂ, ਫਿਰ ਆਹ ਵਾਟਰਫਾਲ ਬਣ ਗਿਆ ਇੱਧਰ। ਇਹ ਅਸਲ ਜਿਹੜਾ ਜੜੀ ਬੂਟੀ ਵਾਲਾ ਪਾਣੀ ਹੈ ਇਹ ਵੀ ਪਿਓਰਟੀ ਨੈਚੁਰਲ। ਬਹੁਤ ਵਧੀਆ ਭਾਈ ਜਿਹੜਾ ਵਾਟਰਫਾਲ ਦੇਖਿਆ ਇੱਥੇ ਦਾ, ਬਹੁਤ ਮਜ਼ਾ ਆਇਆ ਦੇਖ ਕੇ। ਚਲੋ ਭਾਈ ਚੜੋ ਫਿਰ, ਕਰੋ ਟਰਾਈ ਫਿਰ। ਮੋਗਲੀ ਵਾਲਾ ਆ ਗਿਆ, ਚਲੋ ਫਿਰ ਭਾਜੀ। ਭਾਜੀ ਕਹਿੰਦੇ ਮੋਗਲੀ ਵਾਲਾ ਆ ਗਿਆ ਜਿਹੜਾ।
ਇੱਕ ਮੋਗਲੀ ਵਾਲਾ, ਇੱਕ ਐਂ ਦੇਖੋ ਜਿਹਦਾ ਪਾਈਪ ਲਾਈਨ ਦੱਬੀ ਹੁੰਦੀ, ਹਾਂ ਤਾਂ ਐਂ ਭੁਲੇਖਾ ਪਈ ਜਾਂਦਾ।
ਕਿਹੜਾ ਜੀ?
ਆਹ ਦੇਖੋ ਵੀ ਕਾਲੇ ਕਾਲੇ ਜਿਹੇ ਪੈਪ।
ਅੱਛਾ ਹਾਂ, ਪਾਈਪ ਲਾਈਨ 'ਚ ਕਾਲੇ ਕਾਲੇ ਜਿਹੇ ਆਹ ਵੀ ਜਿਹੜੇ ਇਦਾਂ ਲੱਗਦੇ ਵੀ ਜਿਹੜਾ ਪੈ ਆਹ ਜਿਹੜਾ ਨਾ ਆਹ ਵੀ ਜਿਹੜੇ ਕੋਈ ਪੈਪ ਜਿਹੇ ਦੱਬੇ ਹੁੰਦੇ ਆ। ਆਹ ਲੱਕੜੀ ਭਾਜੀ ਹਲਕੀ ਦੇਖੋ ਕਿੰਨੀ ਆ ਇਹ,
ਬਹੁਤ ਨੇ
ਹੂੰ
ਹੈਂ ਜਾਨ ਜਿੱਦਾਂ ਤੋੜ ਕੇ ਦੇਖੋ ਕਿ ਭਾਜੀ ਆਹ ਮੁੜਦੀ ਆ
ਮੁੜਦੀ ਆ, ਟੁੱਟਦੀ ਨਹੀਂ।
ਹਲੇ ਜਿੱਦਾਂ ਉਹ ਹੁੰਦਾ ਲੋਹਾ ਹੁੰਦਾ, ਉਹ ਲੋਹੇ ਵਾਂਗੂ ਮੁੜਦੀ ਆ।
ਹਾਂ
ਹਾਂ ਟੁੱਟ ਗਈ ਟੁੱਟ ਗਈ। ਮੈਂ ਭਾਈ ਕਿਤੇ ਕਿਸੇ ਨਾ ਕਰਦੇ ਸਾਡੇ ਨੇਚਰਲ ਬਿਊਟੀ ਨੂੰ ਵਿਗਾੜਦੇ ਤੁਸੀਂ। ਅਸੀਂ ਤਾਂ ਸਿਰਫ ਚੈੱਕ ਕਰਦੇ, ਵਿਗਾੜਦੇ ਨਹੀਂ ਹੈਗੇ ਚੀਜ਼, ਅਸੀਂ ਚੈੱਕ ਕਰੀ ਦੀ ਚੀਜ਼। ਹਾਂ ਮਾਫ ਕਰੋ ਭਾਈ, ਅਸੀਂ ਤਾਂ ਥੋੜ੍ਹਾ ਚੈੱਕ ਵੀ ਕਰਨੀ ਪੈਂਦੀ। ਹੁਣ ਅਸੀਂ ਆ ਗਏ ਇੱਕ ਐਨੀਮਲ ਪਾਰਕ ਇੱਧਰ ਵੀ, ਜਿੱਥੇ ਆਪਣੇ ਕੀ ਕਹਿੰਦੇ ਹੁੰਦੇ ਆ ਆਹ ਭੇਡਾਂ ਭੂਡਾਂ ਇੱਥੇ ਜਾਨਵਰ, ਉਹ 'ਚ ਆਏ ਆ। ਇੱਥੇ ਨਾ ਵੀ ਤੁਸੀਂ ਐਂਟਰੀ ਤਾਂ ਫ੍ਰੀ ਹੈ ਵੈਸੇ, ਉਹ ਲਿਖਿਆ ਉੱਧਰ ਉਹਨਾਂ ਨੇ ਫ੍ਰੀ ਐਂਟਰੀ ਲਿਖਿਆ ਇੱਧਰ ਇਹਨਾਂ ਨੇ, ਪਰ ਜੇ ਤੁਸੀਂ ਇੱਥੇ ਇਹਨਾਂ ਨੂੰ ਕੁਛ ਖਾਣ ਵਾਸਤੇ ਲੈ ਕੇ ਜਾਣਾ, ਕੁਛ ਦੇ ਸਕਦੇ ਪਾ ਸਕਦੇ ਆ।
ਉਹ ਕਹਿੰਦੇ ਪਹਿਲਾਂ ਭੇਡਾਂ ਫੜ ਲਓ, ਇਹ ਉਹਨੇ ਕੱਢ ਲਿਆ।
Kabir, Kabir, can have a one family pack?
ਉਹ ਇਹ
ਉਹਨੂੰ ਚੱਕ ਲਿਆ, ਲੈ ਇੱਧਰ ਆ ਜਾਂਦੇ ਆਪਾਂ। ਹਾਂ ਹਾਂਜੀ ਹਾਂਜੀ ਅੱਛਾ ਆ ਜਾਓ।
ਹਾਂਜੀ,
ਹਾਂਜੀ ਮਹਾ
ਤੁਸੀਂ ਜਾਇਓ, ਅਸੀਂ ਤਾਂ ਬਾਹਰੇ ਖੜਦੇ ਹਾਂ।
ਆ ਜਿਹੜੇ ਉਹ ਬਾਰਾਂ ਸਿੰਘ ਦੇ ਸਿੰਘ ਪਏ ਅੱਜ ਦੇ ਇੱਧਰ। ਹਾਂ ਮੰਮਾ ਇੱਧਰ ਮੁਰਗੀਆਂ ਬੈਠੇ ਆ, ਬਲੈਲਰ ਬਲੈਲਰ ਮੁਰਗੀ ਇੱਕ ਉਹ ਫਿਰਦੀ ਉੱਧਰ।
ਇਹ ਟਰੰਗੇ ਸਾਈਡ ਪੈ ਜਾਂਦੀ ਹੈ ਜਿਹੜੀ ਅਸੀਂ ਇਹਦੇ ਉਹ ਦੇਖੋ ਛੋਟੀ ਜਿਹੀ ਐਕਟੀਵਿਟੀ ਵੀ ਹੈਗੀ ਇੱਥੇ ਆ। ਵੈਸੇ ਇਹ ਫ੍ਰੀ ਆਫ ਕਾਸਟ ਆ ਇਹ। ਬੱਲਾ ਬੱਲਾ, ਤਿੰਨੇ ਜਣੇ ਲੱਦ ਲਏ ਉਹਨੇ। ਹੈਂ, ਡਰ ਜਾਣੇ ਡਰਦੇ ਨਹੀਂ ਹੈ।
ਕਹਿੰਦੀ ਖੋਲ ਚੋ।
ਇੱਦਾਂ ਨਾ ਆਹ ਉਹਦੇ ਉਹਨੇ ਦਾਣੇ 'ਚ ਲੱਤੇ ਆ ਦਸ, ਉਹ ਦੇਖੋ ਹੱਥ ਪਰ ਹੱਥ ਪਰ ਆ ਕੇ ਖਿਲਾ ਰਹੀ ਆ। ਦੇਖੋ ਇਹ, ਉਹ ਦੇਖੋ ਆਹ ਕਿਹੜਾ ਜਾਨਵਰ ਹੈ?
ਇਹ ਕਹਿੰਦੀ ਮੈਨੂੰ ਲਿਆਏ ਕੁਛ।
ਹਾਂ ਹਾਂ, ਤਾਂ ਵੀ ਖਾਣਾ ਕੁਛ।
ਹਾਂ,
ਇਹ ਪਤਾ ਨਹੀਂ ਕਿਹੜਾ ਮੁਰਗਾ ਜੀ ਇਹ। ਆਹ ਖਰਗੋਸ਼ ਜਿਹਾ ਟਾਈਪ ਕੋਈ। ਹਾਂ ਨਹੀਂ, ਕੋਈ ਨਹੀਂ ਕੋਈ ਨਹੀਂ, ਇੱਥੇ ਆਪਣਾ ਜ਼ੂਮ ਕਰਾ ਲੈਣਾ।
ਲਾਗੇ ਹੀ ਚਲੇ ਗਿਆ ਮੈਂ ਅੰਦਰ। ਹਾਏ,
ਉਹ ਚੱਕੀ ਬੈਠਾ ਦੱਸਿਆ, ਡਰਦਾ ਨਹੀਂ ਬਿਲਕੁਲ ਵੀ ਗੋਰਿਆਂ ਦਾ ਬੱਚਾ। ਆਹ ਦੇਖੋ,
ਲੱਤਾਂ ਦੇਖ ਉਹਦੀਆਂ ਕਹੀਆਂ ਹੋਈਆਂ। ਹੋਰ ਜਾ
ਹਾਂ ਬਾ ਇੱਧਰ ਗਧਾ ਖੜਾ ਇੱਧਰ ਹੈ। ਉਹ ਘੋੜਾ ਇੱਧਰ ਕਿੱਦਾਂ ਉਹਨੂੰ ਲਾਡ ਕਰ ਰਹੇ ਨੇ ਇੱਧਰ, ਇੱਧਰ ਵੀ ਦੇਖ ਰਿਹਾ।
ਉਹ ਲੈ ਕੇ ਆ ਗਿਆ ਮਾਲ। ਇਹਦਾ ਨਾ ਪਿਆਰ ਬਹੁਤ ਉਹ ਪੁਲਿਸੇ ਪਏ ਦੰਦੀ ਉਹਨੇ ਵੱਡੀ।
ਹੂੰ ਹਾਂ, ਉਹ ਦੇਖਦਾ ਵੀ ਕੋਈ ਖਾਣੇ ਨੂੰ ਦੇ ਰਿਹਾ ਕੁਛ। ਹਾਂਜੀ, ਇੱਧਰ ਹਿਰਨ ਫਿਰਦੇ ਆ। ਆਹ ਹਿਰਨ ਆ ਕੇ ਨੇੜੇ ਆ ਗਿਆ। ਇੰਨੇ ਨੇੜੇ ਤੇ ਹਿਰਨ ਪਹਿਲੀ ਵਾਰ ਦੇਖ ਰਹੇ ਆ। ਇਹ ਬਾਰਾਂ ਸਿੰਘ ਆ ਜੀ ਇਹ। ਇਹ ਕੱਢ ਰਹੇ ਬਾਰਾਂ ਸਿੰਘਾਂ ਪੂਰਾ ਉਹ ਆਹ ਸਿੰਘ ਜਿਹਾ ਕੱਢ ਰਹੇ ਉੱਪਰ ਆਹ।
ਹਾਂ, ਕੱਢ ਰਹੇ ਆ ਨਾ।
ਹਾਂ ਦੇਖੋ ਥੋੜਾ ਟੱਚ ਕਰਕੇ ਸਿੰਘਾਂ ਨੂੰ, ਜੇ ਕਰਾ ਲੈਣ ਟੱਚ ਕਰਾ ਮਾੜਾ ਸਿੰਘ ਹੋਏ, ਸਿੰਘ ਦਿਖਾਓ ਮਾੜਾ ਜਿਹਾ ਆਪਣੇ ਨੇੜੇ ਆ ਮਾੜਾ ਜਿਹਾ। ਅਸੀਂ ਤਾਂ ਮੁੜ ਚੱਲੇ ਤੇ ਪਿੱਛੇ ਨੂੰ, ਪਰ ਮਾਮਾ ਖਿੱਚ ਲਿਆ ਅੱਗੇ ਨੂੰ। ਇਹ ਪਤਾ ਨਹੀਂ ਹੁਣ ਕਿਹੜੀ ਭੇਡ ਹੈ, ਲੱਦੀ ਪਈ ਆ ਬਾਲਾਂ ਨਾਲ ਹੈ ਮਾਮਾ।
ਹਾਂ
ਆਹ ਤਾਂ ਨਿਰੇ ਪੈਸੇ ਹੀ ਇਹਦੇ ਪਰ ਜਿਹੜੇ ਹੁਣ ਉੱਪਰ ਆ।
ਹਾਂ,
ਇਹਨੂੰ ਹੁਣ ਇਹ ਤਾਂ ਕੱਟ ਲੈਣੇ ਦੇ ਪਰਤੇ ਵੈਸੇ, ਫਿਰ ਇਹਨੂੰ ਵੇਚਣਗੇ ਫਿਰ ਇਹ।
ਇੱਧਰ ਵੀ ਖੜੀ
ਹਾਂ, ਇੱਧਰ ਵੀ ਖੜੀਆਂ ਭਾਈ, ਇੱਧਰ ਦੇ ਮਸ਼ਹੂਰ ਭੇਡਾਂ ਇਹ।
ਦੋ ਕਬੂਤਰ ਸੀ।
ਹਾਂ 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 ਹਾਂ, ਆ ਜਿਹੜੇ ਆਪਾਂ ਜਾਕਟਾਂ ਕੋਟ ਕੂਟ ਪਾਉਂਦੇ ਆ ਮਾਮਾ, ਆਹੀ ਪਾਈ ਜਾਂਦੀ ਵਿੱਚ ਉਹਨਾਂ ਦੇ ਫਿਰ।
ਹਾਂ, ਇਹਨਾਂ ਦੀ
ਹਾਂ ਦੇਖਾਂ ਮਾੜਾ ਟੱਚ ਕਰਕੇ, ਇੰਨੀ ਰੂੰ ਇਹਨਾਂ ਨੂੰ, ਇਹਨਾਂ ਨੂੰ ਠੰਡ ਚਾਹੀਦੀ ਪੂਰੀ ਆ। ਠੀਕ ਹੈ, ਤੇ ਦੇਖੋ ਕਿੰਨੇ ਉੱਪਰ ਆ ਸਿੰਘ ਜੇ ਤੇ। ਬਹੁਤ ਆ ਫਰੈਂਡਲੀ ਘੋੜਾ ਜਿਹਾ, ਗੋਰੇ ਨੇ ਇਹਦੇ ਨਾਲ ਫੋਟੋ ਜਿਹਾ ਖਿਚਾ ਰਹੇ ਆ। ਬਹੁਤ ਲਾਡ ਕਰ ਰਿਹਾ ਘੋੜਾ, ਜਮਾਂ ਹੀ ਜਿੱਦਾਂ ਸਾਊ ਕਹਿੰਦੇ, ਸੀਲ ਕਹਿੰਦੇ ਦਿੰਦੇ ਆਪਾਂ, ਉਹ ਚੀਜ਼ ਹੈ।
ਲਾ ਹੁਣ ਫੇਰ ਕਰ।
ਆਹ ਦੇਖ ਆ ਗਿਆ ਭਾਈ, ਆ ਗਿਆ ਹੈ।
ਆ ਗਿਆ, ਆ ਗਿਆ। ਚੁੱਪ ਕਰ ਹੁਣ, ਚੁੱਪ ਕਰ ਤੂੰ, ਚੁੱਪ ਕਰ। ਆ ਦੇ,
ਦੇਖਿਆ ਮਾੜਾ ਸਿੰਘਾਂ ਨੂੰ ਹੱਥ ਚਲਾ ਕੇ ਹੈਂ।
ਲਾ ਲਓ, ਇਹਨਾਂ ਨੇ ਕੀ ਕਹਿਣਾ।
ਲਾ ਲਓ, ਲਾ ਲਓ, ਇਹਨੇ ਕੁਛ ਨਹੀਂ ਕਹਿਣਾ।
ਹਾਂ ਹਾਂ, ਤੇ ਕਿੰਨਾ ਸਿਰ ਪਰ ਇਹਨੇ ਵਜਨ ਚੱਕਣਾ ਹੈ ਨਾ।
ਹੋਰ ਕਿਹੜਾ ਹੋਰ ਦੇ ਦੋ
ਮੈਂ ਤਾਂ ਆਪ ਕਹਿੰਦੀ ਆ ਭਾਰ ਚੱਕਿਆ
ਹਾਂ
ਕਹਿੰਦੇ ਲਾ।
ਵਾ ਇੰਨਾ ਸਿਰ ਤੇ।
ਹਾਂ ਹਾਂ,
ਉੱਥੇ ਦੇ ਦੇ ਡੈਡੀ ਕੋਲ, ਡੈਡੀ ਕੋਲ
ਉਰੇ ਆ, ਇਸੇ ਕਰਕੇ ਦੇ ਇਹਨੂੰ।
ਕਹਿ ਕਹੋ ਨੇੜੇ ਨੂੰ ਹੋ, ਨੇੜੇ ਹੋ ਕਰਕੇ ਦੇ।
ਦੇ ਦੇ ਕੋਲ ਨੂੰ ਦੇ ਦੇ। ਇੱਥੇ ਰੱਖ ਹੱਥ ਫੜ ਕੇ, ਥੱਲੇ ਥੱਲੇ ਕਰ ਲਾ, ਥੱਲੇ ਹੱਥ ਕਰ ਲਾ।
ਥੱਲੇ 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 ਕਰ, ਥੱਲੇ ਥੱਲੇ ਹੱਥ ਕਰ ਥੱਲੇ।
ਤੂੰ ਕਿੱਦਾਂ ਹੀ ਨਿਕਲਦੀਆਂ। ਆ ਜਾ
ਆ ਸਾਹਮਣੇ ਹੈਗਾ ਛੋਟਾ ਊਠ,
ਅਰੇ ਖੜਾ, ਇੰਨਾ ਥੱਕ ਗਿਆ।
ਆ ਜਾ, ਉਹ ਤਾਂ ਬਹੁਤ ਲੇਜੀ ਆ
ਉਹ ਤਾਂ ਖਾਜ ਕਰਦਾ।
ਉਹ। ਆ ਜਾਓ,
ਤੁਹਾਡੇ ਵਾਸਤੇ ਇੰਨਾ ਸਮਾਨ ਲੈ ਕੇ ਆਏ ਅਸੀਂ। ਇਹ ਵੀ ਬਹੁਤ ਵੱਡਾ ਇਹ।
ਲਾ ਚਾਚਾ ਜੀ,
ਆ ਸੂਰ ਫਿਰਦਾ ਇੱਧਰ, ਸੂਰ ਇਹ ਰੰਗ ਬਰੰਗਾ।
ਇੱਧਰ ਨੂੰ ਜਾਣਾ।
ਆ ਇੱਧਰ ਰੰਗ ਬਰੰਗਾ ਜਿਹਾ ਸੂਰ ਆ। ਆਇਓ ਇੱਧਰ ਆਇਓ, ਫੇਰ ਆ ਗਿਆ ਤੇਰਾ ਆੜੀ, ਇੱਧਰ ਘੁੰਮ ਕੇ ਆ ਗਿਆ।
ਅਰੇ ਪਤੰਦੀ ਫਿਰ ਨਹੀਂ।
ਆ ਜਾ ਆ ਜਾ, ਤੂੰ ਦੇ ਤੇਰੇ ਤਾਂ ਦੰਦੀ ਲੈ ਆ, ਤੂੰ ਵੀ ਬਣਾਇਆ ਦੰਦੀ।
ਮੁਰਗੇ ਦਾਣੇ ਬਾਈ ਖਾ ਰਹੇ ਆ। ਹਾਂ ਜਾਇਆ ਕੋਲ, ਪਾਇਆ ਦਾਣੇ ਹੁਣ, ਪਾਇਆ ਦਾਣੇ। ਦੇ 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 ਇੱਧਰ ਆ ਪੁੱਤ, ਇੱਧਰ ਆ ਜਾ।
ਇੱਧਰ ਇੱਧਰ ਪਰਨੀਤ, ਪਰਨੀਤ ਨੋ, ਪਰਨੀਤ, ਪਰਨੀਤ, ਪਰਨੀਤ ਪੁੱਤ ਇੱਧਰ ਆ ਜਾ, ਇਹਨੂੰ ਪਾ ਦੇ। ਪਰਨੀਤ ਓਏ, ਪਰਨੀਤ ਪੁੱਤ
ਬਸ ਇਹਦਾ ਥੋੜਾ ਡੇਂਜਰ ਆ, ਡਰ ਜਾ ਲੱਗਦਾ ਇਹਨਾਂ ਦੇ।
ਆਓ, ਇਹ ਤਾਂ ਤੇਰੇ ਕਹਿਣਾ ਖਤਰਨਾਕ ਹੈ ਕਿ ਨਹੀਂ?
ਹਾਂ ਹਾਂ
ਬਹੁਤ ਖਤਰਨਾਕ ਹੈ ਵੀ, ਬਹੁਤ ਖਤਰਨਾਕ ਹੈ।
ਹਾਂ
ਇਹੀ ਸ਼ੇਰ ਨੂੰ ਪੈਂਦੀ ਆ, ਸ਼ੇਰ ਦੇ ਪਿੱਛੇ ਹੀ ਭੱਜਦੀ ਆ।
ਹਾਂ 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 ਬੈਠ ਕੇ ਭੱਜ ਲੈ ਕੇ ਜਾ ਸਕਦੀ ਆ ਇਹ।
ਇਹਦੇ ਉੱਪਰ ਬੰਦਾ ਬੈਠ ਕੇ ਨਾ, ਬੰਦਾ ਦੇਖਿਆ ਬੈਠਾ ਇਹਦੇ ਉੱਤੇ
ਹਾਂ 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 ਦੇਖ ਕਿੱਦਾਂ ਐਨ ਗਰਦਨ ਘੁਮਾ ਰਹੀ ਇਹ। ਹਾਂ
ਲਾਗੇ ਤੇ ਹੋਰ ਖਿੱਚ ਲੈ ਕੋਈ।
ਉੱਧਰ ਭਾਈ ਕੋਈ ਰੌਲਾ ਪੈ ਗਿਆ। ਕੀ ਹੋ ਗਿਆ? ਫੜ ਲਈ
ਤੂੰ ਵੀ ਫੜ ਆਲਾ ਹੁਣ ਇਹਨੂੰ ਜੱਫੀ ਪਾ ਲਾ, ਜੱਫੀ ਪਾ ਲਾ, ਫੜ ਲਾ, ਫੜ ਲਾ ਇੱਥੋਂ ਆ ਆਰਾਮ ਨਾਲ।
ਹੈ? ਫੜ ਲੈ ਫੜ ਲੈ ਫੜ ਲੈ। ਉਧਰ ਭੇਡ ਵੀ ਆ ਗਈ। ਆ ਦੇਖ ਪਿੱਛੇ ਦਾਣੇ ਗਿਰ ਪਿਆ ਹੱਥ 'ਚ।
ਇਹ ਪਰਨੀਤ
ਹਾਂ ਹਾਂ
ਆਈਆਂ ਉਹ ਪਿੱਛੇ ਵੀ ਹੈਗੀ ਨਾ।
ਹਾਂ ਭੇਡਾਂ ਆ ਗਏ ਇੱਧਰ।
ਹੁੰਦੀ ਪਾ ਫੜੀ ਦਾਣੇ, ਦਾਣੇ ਫੜੀ ਦਾਣੇ।
ਦਾਣੇ ਦਾਣੇ
ਮੈਨੂੰ ਫੜ ਲਾ, ਕੁਛ ਨਹੀਂ ਕਹਿੰਦਾ, ਉਹ ਮੁਰਗਾ ਹੀ ਆ।
ਲੜ ਪਏ ਤੇ ਇਹ।
ਲੜਦੇ ਦੀ ਵੀਡੀਓ ਬਣਾਣੀ ਫਿਰ ਲੜਾਈਏ
ਹਾਂ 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 ਹਾਂ
ਪਾ ਦੇ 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 ਪੁੱਤ, ਪਾ ਦੇ।
ਤੂੰ ਵੀ ਰੁਕ।
ਇੱਧਰ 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 ਪਿੱਛੇ ਰਹਿ ਤੂੰ।
ਦੰਦੀ ਦਾ ਬਹੁਤ ਤੇਰਾ ਹੁੱਡ ਜਾ ਮਾਰਨਾ।
ਉਹ ਜਾਂਦਾ ਨਹੀਂ ਹੈਗਾ, ਉਹ ਡਰ ਗਿਆ, ਉਹ ਤਾਂ ਆਉਂਦਾ ਨਹੀਂ ਉਹਦੇ ਕੋਲ। ਇੱਕ ਤੇ ਇੱਕ ਤਾਂ ਹੁਣ ਹੋ ਗਿਆ ਦੁਪਹਿਰ ਦੀ ਰੋਟੀ ਦਾ ਟਾਈਮ।
ਹਾਂਜੀ
ਵੈਸੇ ਓਵਰਆਲ ਮਾਮਾ ਠੀਕ ਰਿਹਾ ਅੱਜ, ਸੋਹਣੀ ਬਿਊਟੀ ਦੇਖੀ ਅੱਜ।
ਹਾਂ, ਅੱਛਾ,
ਤੇ ਹੁਣ ਅਸੀਂ ਜਾਣਾ ਆਪਣੇ ਭਾਈ ਘਰ ਨੂੰ, ਥੱਕ ਗਏ।
ਹਾਂ ਹਾਂ
ਜੇ ਅਸੀਂ ਜਿੰਨਾ ਲੇਟ ਹੋਈ ਜਾਊਗਾ, ਅਸੀਂ ਉਨਾ ਲੇਟ ਘਰਾਂ ਪਹੁੰਚੂਗੇ।
ਹਾਂ
ਨਿਕਲੇ ਵੀ ਹੁਣ। ਲਓ ਜੀ, ਖਾਣੇ ਦਾ ਆਰਡਰ ਕਰ ਰਹੇ ਹਾਂ। ਲਓ ਵੀ ਹੁਣ ਸਾਡਾ ਟਾਈਮ ਆ ਗਿਆ ਆਪਣੇ ਆਕਲੈਂਡ ਨੂੰ ਜਾਣ ਨੂੰ, ਤੇ ਹੁਣ ਤਿਰੰਗਾ ਅਸੀਂ ਛੱਡ ਜਾਣਾ।
ਹਾਂਜੀ, ਕਿਆ ਬਾਤ। ਤੇ ਆਕਲੈਂਡ ਦੇ ਰਸਤੇ ਪੈ ਜਾਣਾ।
ਹਾਂ ਬਸ।
ਖਾ ਲਾ ਮੇਰਾ, ਖਾ ਲਾ ਮੇਰਾ, ਖਾ ਲਾ।
ਤੇ ਭਾਈ ਠੀਕ
ਠੀਕ ਹੈ ਭਾਜੀ, ਮਿਲਦੇ ਫਿਰ ਬਣਾ ਲੈਣਾ ਜ਼ਰੂਰ ਜੀ। ਤੇ ਅਠਾਈ ਨੂੰ ਆਉਣਾ।
ਹੈ ਭਾਜੀ।
ਠੀਕ ਹੈ ਫਿਰ, ਆਰਾਮ ਨਾਲ ਆਰਾਮ ਨਾਲ। ਭੁੱਲ ਗਿਆ ਜਾਣਦੇ ਨਹੀਂ।
ਠੀਕ ਹੈ ਭਾਜੀ।
Bye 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 bye.
Bye, hello hello hello
hello ਕਰ ਹੈਲੋ ਕਰ।
Hello ਕਰ ਲਾ, ਹੈਲੋ ਕਰ ਲਾ, hello.
hello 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 hello.
ਹਾਂ, ਓਕੇ ਓਕੇ ਬਾਬੂ,
ਚਲੋ ਠੀਕ ਹੈ ਭਾਜੀ,
ਓਕੇ ਭਾਈ, ਚੰਗੇ, ਫਿਰ ਮਿਲਦੇ ਹਾਂ ਨਾ ਜੀ।
ਓਕੇ, ਬਹੁਤ ਬਹੁਤ ਸ਼ੁਕਰੀਆ ਜੀ।
ਓਕੇ ਰਾਜੇ।
ਤੁਸੀਂ ਨਾਲੇ ਹੈਗੇ ਕਾਫੀ ਚਿਰ ਉਰੇ।
ਲਓ ਜੀ, ਚੱਲ ਪਏ। ਇੱਧਰ ਖੜੇ ਨੇ ਸਾਡੇ ਸਾਰੇ ਬੰਦੇ। ਓਕੇ ਜੀ, ਬਾਏ ਬਾਏ ਜੀ, ਬਾਏ ਬਾਏ ਜੀ, bye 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 bye. ਰਸਤੇ 'ਚ ਸਾਨੂੰ ਸ਼ਹਿਰ ਆਇਆ ਮੈਟਾ ਮੈਟਾ। ਹਾਂਜੀ, ਮੈਟਾ ਮੈਟਾ ਜੀ ਨਾ ਜੀ, ਮੈਟਾ ਮੈਟਾ।
ਹਾਂਜੀ ਮੈਡਮ।
ਇਹਦਾ ਕਹਿੰਦਾ ਪੱਧਰਾ ਜਿਹਾ ਲੱਗਿਆ ਪੂਰਾ, ਉੱਚਾ ਨੀਵਾਂ ਜਿਹਾ ਨਹੀਂ ਹੈ। ਪਿੱਛੋਂ ਤੋਂ ਲੈ ਕੇ ਆ ਸਿਰੇ ਤੱਕ ਸਾਰਾ ਪੱਧਰਾ ਲੈਂਡ। ਲਓ ਜੀ, ਪਹਿਲੀ ਚਰਚ ਦੇਖੀ ਭਾਜੀ ਮੈਂ ਇੱਥੇ। ਆਹ ਆ ਪਪੂਲਰ ਦੇ ਪ- ਭਾਜੀ ਇਹ ਆ ਪਪੂਲਰ ਆਹ
ਹੈ ਜੀ। ਨਹੀਂ ਨਹੀਂ।
ਲੱਗਦਾ ਉਸ ਹੱਥਾਂ ਦੇ ਬੂਟੇ। ਲਓ ਜੀ, ਉਹਦੇ ਟਰੈਕਟਰ ਵਿਕਣੇ ਆਏ ਇੱਧਰ ਨੂੰ। ਮੈਟਾ ਮੈਟਾ। ਅਸੀਂ ਪੁੱਜ ਗਏ ਜੀ ਹੁਣ ਆਕਲੈਂਡ। ਆਕਲੈਂਡ ਵਿੱਚ ਆਹ ਚੀਜ਼ਾਂ ਬਹੁਤ ਮਿਲਣਗੀਆਂ ਤੁਹਾਨੂੰ ਸੜਕ ਪਰ। ਬਸ ਸੜਕਾਂ ਪੱਟੀਆਂ ਹੀ ਪੱਟੀਆਂ ਹੁੰਦੀਆਂ ਨੇ, ਬਹੁਤ ਜ਼ਿਆਦਾ ਟ੍ਰੈਫਿਕ ਜਾਮ ਮਿਲਦਾ ਹਰ ਪਾਸੇ। ਆਹ ਚੀਜ਼ਾਂ ਤੁਹਾਨੂੰ ਦੇਖਣਗੀਆਂ ਮਿਲਣਗੀਆਂ ਇੱਥੇ।
ਫਿਰ ਮਿਲਦੇ ਕਿਤੇ। ਓਕੇ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮਾ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਆ ਜਿਓ ਫੇਰ ਕਿਤੇ ਏਦਾਂ ਟਾਈਮ ਹੋਇਆ ਘਰ ਨੂੰ ਕੋਈ।
ਹਾਂਜੀ।
Okay okay.